ਇਹ ਭਵਾਨੀਗੜ੍ਹ ਦੀ ਆ ਗਈ ਵੀਰੇ, ਜਿਹੜਾ ਹੁਣ ਤੂਫਾਨ ਆਇਆ ਸੀਗਾ ਪੰਜ ਕੁ ਵਜੇ, ਉਹਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ। ਇੱਕ ਤਾਂ ਟਾਵਰ ਲੱਗਿਆ ਹੋਇਆ ਸੀ ਇੱਥੇ ਆਈਡੀਆ ਦਾ, ਵੋਡਾਫੋਨ ਦਾ, ਆਹ ਟਾਵਰ ਗਿਰਿਆ ਵੀਰੇ, ਅੱਗੇ ਜਾ ਕੇ ਘਰ ਦੀ ਛੱਤ ਤੇ ਗਿਰਿਆ ਗਾ। ਦਿਖਾਉਣਾ ਤੁਹਾਨੂੰ, ਪੂਰੀ ਵੀਡੀਓ ਦੇਖਿਓ, ਅੱਗੇ ਜਾ ਕੇ ਘਰ ਦੀ ਛੱਤ ਦਿਖਾਉਣੇ ਆ। ਦੇਖਿਓ, ਘਰ ਦੀ ਛੱਤ ਤੇ ਗਿਰਿਆ ਵੀਰੇ, ਘਰ ਦੀ ਛੱਤ ਦੇ ਉੱਪਰ ਚਵਾਰਾ ਦੀ ਮੌਂਟੀ ਟੁੱਟ ਕੇ ਥੱਲੇ ਗਿਰ ਗਈ ਆ। ਤੁਹਾਨੂੰ ਦਿਖਾਉਣਾ ਵੀਰੇ, ਅੱਗੇ ਵੀਡੀਓ ਦੇਖੋ। ਇਹ ਆ ਦੇਖੋ ਵੀਡੀਓ, ਦੋ ਘਰਾਂ ਦੀ ਛੱਤ ਉੱਪਰ ਦੀ ਮਾਰ ਕਰੀ ਇਹਨੇ। ਜਾਨੀ ਮਾਲੀ ਨੁਕਸਾਨ ਤੋਂ ਬਚਤ ਰਹਿ ਗਈ ਵੀਰੇ, ਜਾਂ ਮਾਲੀ ਤਾਂ ਹੋਇਆ, ਜਾਨ ਜਾਨੀ ਦੀ ਨੁਕਸਾਨ ਰਹਿ ਗਈ, ਬਚਤ ਰਹਿ ਗਈ। ਉੱਪਰ ਬਾਈ ਮੌਂਟੀਆਂ ਬਣੀਆਂ ਹੋਈਆਂ ਤੇ ਬਹੁਤ ਕਹਿਰ ਵ- ਵਰਤਾਇਆ ਵੀਰੇ। ਵਾਹਿਗੁਰੂ।
ਉਹ ਭੈਣ ਦੀ ਆ ਕੇ, ਬੱਲੇ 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 ਬੱਲੇ, ਭੈਣ ਦੀ ਆ ਕੇ।
ਉਹ ਵੀਰੂ ਦੀ ਦੁਕਾਨ।
ਉਹ ਤੇਰਾ ਭਲਾ, ਗੱਡੀਆਂ ਥੱਲੇ ਆ ਗਈਆਂ ਓਏ। ਚੱਲ ਚੱਲ, ਭੱਜ ਕੇ ਚੱਲ। ਉਹ ਬਚ ਗਿਆ ਤੂੰ ਕੁੜੀ ਆ ਵੇ, ਮਰ ਤਾਂ ਨਹੀਂ ਗਿਆ। ਓਏ ਹੋਏ ਹੋਏ, ਗੱਡੀ ਥੱਲੇ ਆ ਗਈ, ਗੱਡੀਆਂ ਥੱਲੇ ਆ ਗਈਆਂ। ਗੈਸ ਪਲਾਂਟ ਕੋਲੇ ਬਿਠੇ ਨਾਭਾ, ਗੱਡੀ ਥੱਲੇ, ਉਹ ਗੱਡੀ ਥੱਲੇ ਆ ਗਈ। ਉਹ ਸਾਰੀਆਂ ਗੱਡੀਆਂ, ਇੱਕ ਨਹੀਂ ਸਾਰੀਆਂ। ਬੱਲੇ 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 ਬੱਲੇ। ਓਏ ਹੋਏ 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 ਹੋਏ। ਟੈਂਕਰ ਹੀ ਥੱਲੇ ਆਏ ਪਏ ਆ।